ਅਸੀਂ ਤਾਂ ਹੀ ਕਿਹਾ ਇਦਾਂ ਹੋ
ਹਰਿੰਦਰ ਸਿੰਘ ਸਰਪੰਚ ਜੀ, ਉਹ ਵੀ ਆਣ ਕੇ ਆਪਣਾ ਆਪਣਾ ਸਰੋਪਾ ਲੈਣਾ ਲੈਣਾ ਰਾਜ।
ਗੁਰਦੁਆਰਾ ਸੁਖਸਾਗਰ ਸਾਹਿਬ ਸ਼ਹੀਦਾਂ, ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ। ਸੋ ਪਿਛਲੇ ਸਾਲ ਬਾਰਾਂ ਬਾਰਾਂ ਚੌਵੀ ਨੂੰ ਜੋ ਮੇਨ ਹਾਈਵੇ ਦੇ ਉੱਤੇ ਲੰਗਰ ਸ਼ੁਰੂ ਕੀਤਾ ਸੀਗਾ, ਜਿਹਨੂੰ ਅੱਜ ਇੱਕ ਸਾਲ ਪੂਰਾ ਹੋਣ ਤੇ ਤੇ ਅੱਜ ਜਿਹੜੀ ਅਸੀਂ ਤੇ ਸ਼ਹੀਦਾਂ ਦੇ ਸਥਾਨ ਦੇ ਉੱਤੇ ਇੱਕ ਸਾਲ ਪੂਰਾ ਹੋਣ ਤੇ ਜਿਹੜਾ ਦਿਨ ਮਨਾ ਰਹੇ ਆ। ਸੋ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸਾਰੀਆਂ, ਮਹਾਂਪੁਰਸ਼ ਬਾਬਾ ਹਰੀ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ, ਬਾਬਾ ਬਕਾਲਾ ਸਾਹਿਬ ਤੋਂ ਬਾਬਾ ਦਇਆ ਸਿੰਘ ਜੀ, ਮਹਾਂਪੁਰਸ਼ ਮੋਇਆਂ ਦੀ ਮੰਡੀ ਵਾਲੇ ਬਾਬਾ ਬਲਵਿੰਦਰ ਸਿੰਘ ਜੀ ਜਥੇਦਾਰ ਤਰਨਾ ਦਲ, ਤੇ ਖਡੂਰ ਸਾਹਿਬ ਤੋਂ ਬਾਬਾ ਸਰਨਾਮ ਸਿੰਘ ਜੀ। ਸੋ ਵੱਖ-ਵੱਖ ਜਥੇਬੰਦੀਆਂ ਦੇ ਤੋਂ ਤੋਂ ਸਾਡੇ ਬਾਬਾ ਕੇਵਲ ਸਿੰਘ ਜੀ ਮਹਾਂਪੁਰਸ਼ ਖੁਰਾਲਗੜ੍ਹ ਸਾਹਿਬ ਤੋਂ, ਸੋ ਸਾਰੇ ਮਹਾਂਪੁਰਸ਼ ਜਿਹੜੇ ਆ ਹਾਜ਼ਰੀ ਲਵਾ ਰਹੇ ਆ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਸੋ ਸਾਰੀਆਂ ਸੰਗਤਾਂ ਦਾ, ਇਲਾਕੇ ਦੀਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਇੱਥੇ ਜਿਹੜਾ ਆਪਾਂ ਬਣਾ ਰਹੇ ਆ, ਉਹ ਅਨਾਥ ਆਸ਼ਰਮ, ਬਿਰਧ ਆਸ਼ਰਮ, ਹਸਪੀਟਲ, ਗੁਰਦੁਆਰਾ ਸਾਹਿਬ, ਲੰਗਰ ਹਾਲ ਤੇ ਸਰਾਂ, ਤੇ ਜਿੱਥੇ ਕਿ ਖਾਣਾ ਪੀਣਾ, ਰਿਹਾਇਸ਼ ਸਾਰਾ ਕੁਝ ਅਕਾਲ ਪੁਰਖ ਦੀ ਮਿਹਰ ਦੇ ਨਾਲ ਸਾਰਿਆਂ ਨੂੰ ਜਿਹੜਾ ਫ੍ਰੀ ਦਿੱਤਾ ਜਾ ਸਕੇ, ਜਾਂ ਕਿ ਔਲਾਦ ਤੋਂ ਭੁੱਖਾ ਨਾ ਰਹਿ ਸਕੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।